ਸਵੇਰ ਦੇ 11 ਕੁ ਵਜੇ ਦਾ ਟਾਈਮ ਸੀ। ਇੱਕ ਬਜ਼ੁਰਗ ਵਿਅਕਤੀ ਜਿਹਨੇ ਸਾਦੇ ਜਿਹੇ ਕੱਪੜੇ ਪਾ ਰੱਖੇ ਸੀ ਤੇ ਉਹਦੇ ਹੱਥ 'ਚ ਇੱਕ ਲਿਫਾਫਾ ਸੀ, ਉਹ bank 'ਚ ਆਉਂਦਾ ਹੈ। ਜਿਵੇਂ ਹੀ ਉਹ ਬਜ਼ੁਰਗ bank ਦੇ ਅੰਦਰ ਜਾਂਦਾ ਹੈ, ਉੱਥੇ ਮੌਜੂਦ ਸਾਰੇ ਕਰਮਚਾਰੀ ਤੇ ਲੋਕ ਉਹਦੇ ਵੱਲ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖਣ ਲੱਗਦੇ ਨੇ। ਉਹ ਬਜ਼ੁਰਗ ਆਦਮੀ ਦਾ ਨਾਮ ਰੇਸ਼ਮ ਸਿੰਘ ਹੈ। ਰੇਸ਼ਮ ਸਿੰਘ ਜਿਹਦੇ ਹੱਥ ਵਿੱਚ ਸੋਟੀ ਫੜੀ ਹੋਈ ਸੀ ਤੇ ਦੂਜੇ ਹੱਥ ਵਿੱਚ ਇੱਕ ਲਿਫਾਫਾ। ਉਹ ਹੌਲੀ-ਹੌਲੀ ਇੱਕ ਕਾਊਂਟਰ ਵੱਲ ਜਾਣ ਲੱਗਦਾ ਹੈ। ਉਹ ਕਾਊਂਟਰ ਜਿਹੜਾ ਗਾਹਕਾਂ ਲਈ ਬਣਾਇਆ ਗਿਆ ਹੈ ਤੇ ਉੱਥੇ ਇੱਕ ਮਹਿਲਾ ਕਰਮਚਾਰੀ ਬੈਠੀ ਹੋਈ ਹੈ। ਉਸ ਮਹਿਲਾ ਕਰਮਚਾਰੀ ਦਾ ਨਾਮ ਸੰਦੀਪ ਸੀ। ਉਹ ਹੌਲੀ-ਹੌਲੀ ਸੰਦੀਪ ਤੱਕ ਪਹੁੰਚ ਗਏ ਸਨ। ਉਹ ਜਾ ਕੇ ਸੰਦੀਪ ਨੂੰ ਕਹਿੰਦੇ ਨੇ ਕਿ ਦੇਖਿਓ ਮੈਡਮ, ਮੇਰਾ ਖਾਤਾ ਚੰਗੀ ਤਰ੍ਹਾਂ ਕਿਉਂ ਨਹੀਂ ਚੱਲ ਰਿਹਾ? ਇਹਦੇ ਵਿੱਚ ਕੀ ਗੜਬੜੀ ਹੈ? ਇਹ ਕਹਿ ਕੇ ਰੇਸ਼ਮ ਸਿੰਘ ਉਹ ਲਿਫਾਫੇ ਨੂੰ ਸੰਦੀਪ ਵੱਲ ਕਰਦਾ ਹੈ, ਪਰ ਸੰਦੀਪ ਉਹਨੂੰ ਉਹਦੇ ਕੱਪੜਿਆਂ ਤੋਂ ਹੀ ਜੱਜ ਕਰਦੀ ਹੈ ਤੇ ਕਹਿੰਦੀ ਹੈ, ਬਾਬਾ ਜੀ, ਮੈਨੂੰ ਲੱਗਦਾ ਹੈ ਤੁਸੀਂ ਗਲਤ bank 'ਚ ਆ ਗਏ। ਮੈਨੂੰ ਨਹੀਂ ਲੱਗਦਾ ਤੁਹਾਡਾ ਖਾਤਾ ਇਸ bank ਵਿੱਚ ਹੋਵੇਗਾ। ਪਰ ਰੇਸ਼ਮ ਸਿੰਘ ਬੜੀ ਹੀ ਨਿਮਰਤਾ ਨਾਲ ਕਹਿੰਦਾ ਹੈ, ਬੇਟੀ ਦੇਖ ਤਾਂ ਲੈ, ਹੋ ਸਕਦਾ ਮੇਰਾ ਖਾਤਾ ਇਸੇ bank 'ਚ ਹੋਵੇ। ਤੂੰ ਬਿਨਾਂ ਦੇਖੇ ਇਹ ਸਭ ਕੁਝ ਕਿਵੇਂ ਕਹਿ ਸਕਦੀ ਹੈ? ਇਹ ਸੁਣ ਕੇ ਸੰਦੀਪ ਉਹਨਾਂ ਨੂੰ ਟਾਲਦੀ ਹੋਈ ਕਹਿੰਦੀ ਹੈ, ਬਾਬਾ ਜੀ, ਥੋੜ੍ਹਾ ਜਿਹਾ ਟਾਈਮ ਲੱਗੇਗਾ, ਤੁਹਾਨੂੰ ਥੋੜ੍ਹੀ ਦੇਰ ਇੰਤਜ਼ਾਰ ਕਰਨਾ ਪਵੇਗਾ। ਇੰਨਾ ਕਹਿ ਕੇ ਸੰਦੀਪ ਹੋਰਾਂ ਦੇ ਕੰਮ ਕਰਨ ਲੱਗਦੀ ਹੈ ਤੇ ਰੇਸ਼ਮ ਸਿੰਘ ਉੱਥੇ ਹੀ ਖੜ੍ਹਾ ਇੰਤਜ਼ਾਰ ਕਰਦਾ ਰਹਿੰਦਾ ਹੈ। ਰੇਸ਼ਮ ਸਿੰਘ ਕਾਫੀ ਟਾਈਮ ਉੱਥੇ ਖੜ੍ਹਾ ਇੰਤਜ਼ਾਰ ਕਰਦਾ ਰਿਹਾ। ਜਦੋਂ ਸੰਦੀਪ ਨੇ ਉਹਦੇ ਵੱਲ ਕੋਈ ਧਿਆਨ ਨਾ ਦਿੱਤਾ, ਫਿਰ ਉਹ ਸੰਦੀਪ ਨੂੰ ਕਹਿੰਦਾ ਹੈ ਕਿ ਬੇਟੀ, ਜੇ ਤੈਨੂੰ ਟਾਈਮ ਲੱਗੂਗਾ ਤਾਂ ਤੂੰ manager ਨੂੰ ਫੋਨ ਕਰਕੇ ਪੁੱਛ ਲੈ, ਮੈਂ ਉਹਨਾਂ ਨੂੰ ਵੀ ਮਿਲਣਾ ਹੈ। ਇਹ ਸੁਣ ਕੇ ਸੰਦੀਪ ਨਾ ਚਾਹੁੰਦੇ ਹੋਏ ਵੀ ਆਪਣਾ ਫੋਨ ਚੱਕਦੀ ਹੈ ਤੇ manager ਦਾ ਨੰਬਰ ਮਿਲਾਉਂਦੀ ਹੈ। ਉਹ ਫੋਨ ਕਰਕੇ manager ਨੂੰ ਦੱਸਦੀ ਹੈ ਕਿ ਇੱਕ ਬਜ਼ੁਰਗ ਆਦਮੀ ਤੁਹਾਨੂੰ ਮਿਲਣਾ ਚਾਹੁੰਦਾ ਹੈ, ਜੇ ਤੁਸੀਂ ਕਹੋ ਤਾਂ ਮੈਂ ਉਹਨੂੰ ਤੁਹਾਡੇ ਕੋਲ ਭੇਜ ਦਿੰਦੀ ਹਾਂ। manager ਕੈਮਰੇ ਵਿੱਚੋਂ ਹੀ ਰੇਸ਼ਮ ਸਿੰਘ ਨੂੰ ਦੇਖਦਾ ਹੈ ਤੇ ਫਿਰ ਕੈਮਰੇ ਵਿੱਚ ਦੇਖ ਕੇ ਸੰਦੀਪ ਨੂੰ ਪੁੱਛਦਾ ਹੈ ਕਿ ਇਹ ਬੰਦੇ ਦਾ ਸਾਡੇ bank 'ਚ ਕੋਈ ਅਕਾਊਂਟ ਹੈ ਕਿ ਨਹੀਂ, ਇਹ ਸਾਡਾ ਕਸਟਮਰ ਵੀ ਹੈ ਕਿ ਨਹੀਂ, ਜਾਂ ਕੋਈ ਐਵੇਂ ਮੂੰਹ ਚੱਕ ਕੇ ਇੱਥੇ ਆ ਗਿਆ। ਇਸ 'ਤੇ ਸੰਦੀਪ ਕਹਿੰਦੀ ਹੈ ਕਿ ਸਰ, ਇਸ ਗੱਲ ਦਾ ਤਾਂ ਮੈਨੂੰ ਨਹੀਂ ਪਤਾ, ਪਰ ਇਹ ਤੁਹਾਨੂੰ ਮਿਲਣਾ ਚਾਹੁੰਦਾ ਹੈ। ਇਹ ਸੁਣ ਕੇ manager ਕਹਿੰਦਾ ਹੈ ਕਿ ਇਹੋ ਜਿਹੇ ਲੋਕਾਂ ਲਈ ਮੇਰੇ ਕੋਲ ਬਿਲਕੁਲ ਵੀ ਟਾਈਮ ਨਹੀਂ। ਤੁਸੀਂ ਐਂ ਕਰੋ, ਇਹਨੂੰ ਇੱਥੇ ਹੀ ਵੇਟਿੰਗ ਏਰੀਏ ਵਿੱਚ ਬਿਠਾ ਦਿਓ। ਜਦੋਂ ਥੋੜ੍ਹੀ ਦੇਰ ਇੰਤਜ਼ਾਰ ਕਰੇਗਾ ਤਾਂ ਫਿਰ ਬਾਅਦ ਵਿੱਚ ਆਪਣੇ ਆਪ ਚਲਾ ਜਾਏਗਾ। ਫੋਨ 'ਤੇ ਜਵਾਬ ਸੁਣ ਕੇ ਸੰਦੀਪ ਰੇਸ਼ਮ ਸਿੰਘ ਨੂੰ ਵੇਟਿੰਗ ਰੂਮ ਵਿੱਚ ਬਿਠਾ ਦਿੰਦੀ ਹੈ। ਰੇਸ਼ਮ ਸਿੰਘ ਵੇਟਿੰਗ ਏਰੀਏ ਵਿੱਚ ਚਲਾ ਜਾਂਦਾ ਹੈ ਤੇ ਉੱਥੇ ਰੱਖੀ ਹੋਈ ਇੱਕ ਕੁਰਸੀ ਦੇ ਉੱਤੇ ਜਾ ਕੇ ਬਹਿ ਜਾਂਦਾ ਹੈ।
ਉਹ ਕਾਫੀ ਟਾਈਮ ਉੱਥੇ ਬੈਠਾ ਰਿਹਾ। ਹਰ ਕੋਈ ਲੰਘਦਾ ਟੱਪਦਾ ਰੇਸ਼ਮ ਸਿੰਘ ਨੂੰ ਹੀ ਦੇਖ ਰਿਹਾ ਸੀ, ਕਿਉਂਕਿ ਉਹ bank ਵਿੱਚ ਬਹੁਤ ਹੀ ਸਧਾਰਨ ਜਿਹੇ ਕੱਪੜੇ ਪਾ ਕੇ ਆਇਆ ਸੀ, ਜਦਕਿ ਇਸ bank ਦੇ ਸਾਰੇ ਹੀ ਕਸਟਮਰ ਬਹੁਤ ਹੀ ਅਮੀਰ ਸਨ ਤੇ ਚੰਗੇ ਸੂਟ ਬੂਟ ਪਾ ਕੇ ਆਉਂਦੇ ਹਨ। ਦੇਖਣ ਤੋਂ ਲੱਗ ਵੀ ਨਹੀਂ ਸੀ ਰਿਹਾ ਕਿ ਇਸ ਬੰਦੇ ਦਾ ਇਸ bank ਵਿੱਚ ਅਕਾਊਂਟ ਹੋਵੇਗਾ। ਇਸ bank ਵਿੱਚ ਸ਼ਹਿਰ ਦੇ ਅਮੀਰ ਲੋਕਾਂ ਦੇ ਅਕਾਊਂਟ ਸਨ। ਹਰ ਕੋਈ ਲੰਘਦਾ ਟੱਪਦਾ ਉਸ ਨੂੰ ਹੀ ਦੇਖ ਰਿਹਾ ਸੀ। ਰੇਸ਼ਮ ਸਿੰਘ ਦੇ ਸਧਾਰਨ ਕੱਪੜਿਆਂ ਕਰਕੇ ਹੀ ਉਹ ਹਰ ਇੱਕ ਦੇ ਆਕਰਸ਼ਣ ਦਾ ਕਾਰਨ ਬਣਿਆ ਹੋਇਆ ਸੀ। ਹਰ ਕੋਈ ਘੂਰ-ਘੂਰ ਕੇ ਉਹਨਾਂ ਨੂੰ ਦੇਖ ਰਿਹਾ ਸੀ ਤੇ ਆਪਸ ਵਿੱਚ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਵੀ ਕਰ ਰਹੇ ਸਨ। ਇਹ ਗੱਲਾਂ ਰੇਸ਼ਮ ਸਿੰਘ ਨੂੰ ਵੀ ਸੁਣਦੀਆਂ ਨੇ, ਪਰ ਉਹ ਚੁੱਪ ਹੀ ਰਹਿੰਦਾ ਹੈ ਤੇ ਇਹਨਾਂ ਗੱਲਾਂ ਵੱਲ ਬਹੁਤਾ ਧਿਆਨ ਨਹੀਂ ਦਿੰਦਾ। ਉਹ ਆਪਣਾ ਨੰਬਰ ਆਉਣ ਦਾ ਇੰਤਜ਼ਾਰ ਕਰਦਾ ਰਹਿੰਦਾ ਹੈ ਤੇ ਉੱਥੇ ਬੈਠਾ ਰਹਿੰਦਾ ਹੈ। ਉਹ ਸੋਚਦਾ ਹੈ ਕਿ ਜਲਦੀ ਹੀ ਮੇਰਾ ਨੰਬਰ ਆ ਜਾਏਗਾ ਤੇ ਥੋੜ੍ਹੀ ਦੇਰ ਵਿੱਚ ਹੀ manager ਆਵੇਗਾ, ਮੈਂ ਉਹਦੇ ਨਾਲ ਗੱਲ ਕਰ ਲਾਂਗਾ। ਇਸ bank ਵਿੱਚ ਇੱਕ ਹੋਰ ਕਲਰਕ ਸੀ, ਜਿਹਦਾ ਨਾਮ ਅਜੇ ਸੀ। ਅਜੇ ਬਾਹਰ ਗਿਆ ਹੋਇਆ ਸੀ। ਜਿਵੇਂ ਹੀ ਉਹ bank 'ਚ ਆਉਂਦਾ ਹੈ ਤਾਂ ਉਹ ਦੇਖਦਾ ਹੈ ਕਿ ਇੱਕ ਬਜ਼ੁਰਗ ਵੇਟਿੰਗ ਏਰੀਏ ਵਿੱਚ ਬੈਠਾ ਹੈ ਤੇ ਹਰ ਕੋਈ ਉਹਦੇ ਵੱਲ ਹੀ ਘੂਰ-ਘੂਰ ਕੇ ਦੇਖ ਰਿਹਾ ਹੈ। ਲੋਕ ਉਹਦੇ ਵੱਲ ਘੂਰ-ਘੂਰ ਕੇ ਇਸ ਲਈ ਦੇਖ ਰਹੇ ਸਨ ਕਿਉਂਕਿ ਉਹਨੇ ਸਧਾਰਨ ਕੱਪੜੇ ਪਾਏ ਹੋਏ ਸਨ ਤੇ ਉਹਦੇ ਵੱਲ ਦੇਖ ਕੇ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹਨ। ਇਸ ਤੋਂ ਬਾਅਦ ਅਜੇ ਸਿੱਧਾ ਉਸ ਬਜ਼ੁਰਗ ਰੇਸ਼ਮ ਕੋਲ ਜਾਂਦਾ ਹੈ ਅਤੇ ਉਹਨੂੰ ਪੁੱਛਣ ਲੱਗਦਾ ਹੈ ਕਿ ਬਾਬਾ, ਤੂੰ ਕਿਵੇਂ ਆਇਆ, ਤੈਨੂੰ ਇੱਥੇ ਕੀ ਕੰਮ ਹੈ? ਕਿਉਂਕਿ ਅਜੇ ਨੂੰ ਇਹ ਬੁਰਾ ਲੱਗਦਾ ਹੈ ਕਿ ਹਰ ਕੋਈ ਬਜ਼ੁਰਗ ਦਾ ਮਜ਼ਾਕ ਬਣਾ ਰਿਹਾ ਸੀ। ਰੇਸ਼ਮ ਸਿੰਘ ਅਜੇ ਨੂੰ ਦੱਸਦਾ ਹੈ ਕਿ ਮੈਂ manager ਨਾਲ ਗੱਲ ਕਰਨੀ ਹੈ, ਮੈਨੂੰ ਉਹਦੇ ਤੱਕ ਕੋਈ ਕੰਮ ਹੈ। ਜਦੋਂ ਅਜੇ manager ਨੂੰ ਜਾ ਕੇ ਦੱਸਦਾ ਹੈ ਕਿ ਇੱਕ ਬਜ਼ੁਰਗ ਜਿਸ ਦਾ ਨਾਮ ਰੇਸ਼ਮ ਸਿੰਘ ਹੈ ਤੁਹਾਨੂੰ ਮਿਲਣਾ ਚਾਹੁੰਦਾ ਹੈ, ਤਾਂ manager ਕਹਿੰਦਾ ਹੈ ਕਿ ਮੈਨੂੰ ਪਤਾ ਹੈ, ਮੈਂ ਹੀ ਉਹਨੂੰ ਵੇਟਿੰਗ ਏਰੀਏ ਵਿੱਚ ਬੈਠਣ ਲਈ ਕਿਹਾ ਹੈ। ਉਹ ਅਜੇ ਨੂੰ ਕੋਈ ਹੋਰ ਕੰਮ ਦੇ ਕੇ ਉੱਥੋਂ ਭੇਜ ਦਿੰਦਾ ਹੈ। ਹੁਣ ਰੇਸ਼ਮ ਸਿੰਘ ਨੂੰ ਬੈਠੇ ਹੋਏ ਉੱਥੇ 3 ਘੰਟੇ ਹੋ ਗਏ ਸਨ ਤੇ 3 ਘੰਟਿਆਂ ਤੱਕ ਤਾਂ ਉਹ ਸ਼ਾਂਤੀ ਨਾਲ ਬੈਠਾ ਰਿਹਾ, ਪਰ ਹੁਣ ਉਹਦਾ ਸਬਰ ਦਾ ਬੰਨ੍ਹ ਟੁੱਟ ਗਿਆ ਹੈ। ਹੁਣ ਉਹਦੇ ਤੋਂ ਇਹ ਗੱਲ ਸਹਿਣ ਨਹੀਂ ਹੁੰਦੀ। ਉਹ ਖੜ੍ਹਾ ਹੋ ਕੇ manager ਦੇ ਕੈਬਨ ਵੱਲ ਜਾਣ ਲੱਗਦਾ ਹੈ। ਕੈਮਰੇ ਵਿੱਚੋਂ manager ਉਹਨੂੰ ਦੇਖ ਰਿਹਾ ਹੁੰਦਾ ਹੈ। ਜਦੋਂ ਉਹ ਦੇਖਦਾ ਹੈ ਕਿ ਰੇਸ਼ਮ ਸਿੰਘ ਉਹਦੇ ਵੱਲ ਆ ਰਿਹਾ ਹੈ, ਇਸ ਤੋਂ ਪਹਿਲਾਂ ਕਿ ਉਹ ਕੈਬਨ ਵਿੱਚ ਆਉਂਦਾ, manager ਬਾਹਰ ਨਿਕਲ ਆਉਂਦਾ ਹੈ ਤੇ ਕਹਿੰਦਾ ਹੈ ਕਿ ਹਾਂਜੀ ਬਾਬਾ ਜੀ, ਦੱਸੋ ਤੁਹਾਨੂੰ ਕੀ ਕੰਮ ਹੈ? ਰੇਸ਼ਮ ਸਿੰਘ ਆਪਣਾ ਲਿਫਾਫਾ ਉਹਦੇ ਵੱਲ ਕਰਦਾ ਹੈ ਤੇ ਕਹਿੰਦਾ ਹੈ ਕਿ ਮੇਰੇ bank ਦੀ ਸਟੇਟਮੈਂਟ ਇਹਦੇ ਵਿੱਚ ਹੈ, ਦੇਖੋ ਮੇਰੇ bank ਤੋਂ ਕੋਈ ਲੈਣ ਦੇਣ ਕਿਉਂ ਨਹੀਂ ਹੋ ਰਿਹਾ, ਤੁਸੀਂ ਚੈੱਕ ਕਰਕੇ ਦੱਸੋ ਜੀ ਗੜਬੜੀ ਕਿੱਥੇ ਹੈ। manager ਉਹਦੇ ਵੱਲ ਦੇਖ ਕੇ ਕਹਿੰਦਾ ਹੈ ਕਿ ਬਾਬਾ ਜੀ, ਜਦੋਂ bank ਦੇ ਖਾਤੇ 'ਚ ਪੈਸੇ ਨਾ ਹੋਣ ਨਾ, ਉਦੋਂ ਲੈਣ ਦੇਣ ਰੁਕ ਜਾਂਦੀ ਹੈ। ਹੋ ਸਕਦਾ ਤੁਹਾਡੇ ਵੀ ਖਾਤੇ ਵਿੱਚ ਪੈਸੇ ਜਮ੍ਹਾਂ ਨਾ ਹੋਣ, ਰੇਸ਼ਮ ਸਿੰਘ manager ਨੂੰ ਕਹਿੰਦਾ ਹੈ ਕਿ ਪਹਿਲਾਂ ਤੁਸੀਂ ਚੈੱਕ ਤਾਂ ਕਰ ਲਓ, ਫੇਰ ਹੀ ਮੈਨੂੰ ਦੱਸਿਓ ਕਿ ਕੀ ਗੜਬੜ ਹੈ। ਤੁਸੀਂ ਬਿਨਾਂ ਚੈੱਕ ਕੀਤੇ ਕਿਵੇਂ ਦੱਸ ਸਕਦੇ ਹੋ? ਤਾਂ manager ਹੱਸਦਾ ਹੋਇਆ ਕਹਿੰਦਾ ਹੈ, ਬਾਬਾ ਜੀ, ਇਸ ਗੱਲ ਦਾ ਮੈਨੂੰ ਸਾਲਾਂ ਤੋਂ ਤਜਰਬਾ ਹੈ। ਮੈਂ ਬੰਦੇ ਦੀ ਸ਼ਕਲ ਦੇਖ ਕੇ ਹੀ ਦੱਸ ਦਿੰਦਾ ਕਿ ਬੰਦੇ ਦੇ ਖਾਤੇ 'ਚ ਪੈਸੇ ਹਨ ਜਾਂ ਨਹੀਂ। ਤੁਸੀਂ ਇੱਥੋਂ ਚਲੇ ਜਾਓ, ਸਾਰੇ ਲੋਕ ਤੁਹਾਡੇ ਵੱਲ ਦੇਖ ਰਹੇ ਨੇ ਤੇ ਤੁਹਾਡਾ ਮਜ਼ਾਕ ਬਣਾ ਰਹੇ ਨੇ। ਇਸ ਗੱਲ ਦਾ bank 'ਤੇ ਬੁਰਾ ਪ੍ਰਭਾਵ ਪੈਂਦਾ ਹੈ। ਇਹ ਸਭ ਸੁਣ ਕੇ ਰੇਸ਼ਮ ਸਿੰਘ ਕਹਿੰਦੇ ਹਨ ਕਿ ਮੈਂ ਤਾਂ ਚਲਿਆ ਜਾਵਾਂਗਾ, ਪਰ ਤੂੰ ਜੋ ਕਹਿ ਰਿਹਾ ਤੈਨੂੰ ਇਹਦਾ ਪਰਿਣਾਮ ਭੁਗਤਣਾ ਪਵੇਗਾ। ਇੱਕ ਵਾਰ ਮੇਰੇ ਖਾਤੇ ਦੀ ਸਟੇਟਮੈਂਟ ਨੂੰ ਜ਼ਰੂਰ ਚੈੱਕ ਕਰ ਲਈਂ। ਇਹ ਕਹਿ ਕੇ ਰੇਸ਼ਮ ਸਿੰਘ bank ਵਿੱਚੋਂ ਚਲਾ ਜਾਂਦਾ ਹੈ। ਉਹ ਆਪਣਾ ਲਿਫਾਫਾ ਉੱਥੇ ਹੀ manager ਦੇ ਮੇਜ਼ 'ਤੇ ਰੱਖ ਦਿੰਦਾ ਹੈ। manager ਨੂੰ ਇਹ ਗੱਲ ਸੁਣ ਕੇ ਪਹਿਲਾਂ ਤਾਂ ਥੋੜ੍ਹਾ ਜਿਹਾ ਡਰ ਲੱਗਦਾ ਹੈ, ਪਰ ਫਿਰ ਉਹ ਇਹ ਗੱਲ ਨੂੰ ਅਣਸੁਣਾ ਜਿਹਾ ਕਰਕੇ ਆਪਣੇ ਹੀ ਕੰਮ ਵਿੱਚ ਲੱਗ ਜਾਂਦਾ ਹੈ। ਥੋੜ੍ਹੇ ਚਿਰ ਬਾਅਦ manager ਅਜੇ ਨੂੰ ਉਸ ਬਜ਼ੁਰਗ ਆਦਮੀ ਦੇ ਖਾਤੇ ਬਾਰੇ ਜਾਣਕਾਰੀ ਦੇਣ ਲਈ ਕਹਿੰਦਾ ਹੈ ਅਤੇ ਕਹਿੰਦਾ ਹੈ ਕਿ ਦੇਖ, ਇਹਦੇ ਵਿੱਚ ਕੀ ਹੈ। ਜਦੋਂ ਅਜੇ ਕੰਪਿਊਟਰ ਵਿੱਚੋਂ ਉਹ ਖਾਤਾ ਲੱਭਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਦੇਖ ਕੇ ਹੈਰਾਨ ਰਹਿ ਜਾਂਦਾ ਹੈ ਕਿ ਇਹ ਬਜ਼ੁਰਗ ਆਦਮੀ ਤਾਂ ਇੱਕ ਤਰ੍ਹਾਂ ਨਾਲ bank ਦਾ ਮਾਲਕ ਹੀ ਸੀ, ਕਿਉਂਕਿ bank ਦੇ 60% ਸ਼ੇਅਰ ਇਸ ਬਜ਼ੁਰਗ ਆਦਮੀ ਨੇ ਖਰੀਦੇ ਹੋਏ ਸਨ। ਅਜੇ ਉਸ ਰਿਪੋਰਟ ਦੀ ਇੱਕ ਕਾਪੀ ਕੱਢਦਾ ਹੈ ਅਤੇ manager ਕੋਲ ਚਲਾ ਜਾਂਦਾ ਹੈ। manager ਜੋ ਕਿ ਇੱਕ ਅਮੀਰ ਕਸਟਮਰ ਨੂੰ ਅਟੈਂਡ ਕਰ ਰਿਹਾ ਸੀ, ਉਹਦੇ ਕੋਲ ਜਾ ਕੇ ਅਜੇ ਕਹਿੰਦਾ ਹੈ ਕਿ ਦੇਖੋ ਸਰ। manager ਅਜੇ ਨੂੰ ਪੁੱਛਦਾ ਕਿ ਕੀ ਹੈ, ਕੀ ਕੰਮ ਹੈ? ਤਾਂ ਅਜੇ ਦੱਸਦਾ ਕਿ ਉਹ ਬਜ਼ੁਰਗ ਜੋ ਰੇਸ਼ਮ ਸਿੰਘ ਆਇਆ ਸੀ, ਮੈਂ ਉਹਦੇ ਖਾਤੇ ਨੂੰ ਚੰਗੀ ਤਰ੍ਹਾਂ ਦੇਖਿਆ ਅਤੇ ਇਹ ਰਿਪੋਰਟ ਤੁਹਾਨੂੰ ਦਿਖਾਉਣ ਲਈ ਆਇਆ। ਇਹ ਸੁਣ ਕੇ manager ਕਹਿੰਦਾ ਕਿ ਤੂੰ ਆਪ ਹੀ ਦੇਖ ਲੈ, ਇਹੋ ਜਿਹੇ ਲੋਕਾਂ ਲਈ ਮੇਰੇ ਕੋਲ ਤਾਂ ਬਿਲਕੁਲ ਵੀ ਸਮਾਂ ਨਹੀਂ, ਤੂੰ ਇੱਥੋਂ ਇਹਨੂੰ ਲੈ ਜਾ ਚੱਕ ਕੇ। ਹੁਣ ਅਜੇ ਉਹ ਰਿਪੋਰਟ ਨੂੰ ਇੱਥੋਂ ਲੈ ਕੇ ਚਲਾ ਜਾਂਦਾ ਹੈ ਅਤੇ ਆਪਣਾ ਕੰਮ ਕਰਨ ਲੱਗਦਾ ਹੈ। ਅਗਲੇ ਦਿਨ ਫੇਰ ਰੇਸ਼ਮ ਸਿੰਘ bank 'ਚ ਆਉਂਦਾ ਹੈ, ਪਰ ਅੱਜ ਉਹਦੇ ਨਾਲ ਇੱਕ ਸੂਟ ਬੂਟ ਵਾਲਾ ਵਿਅਕਤੀ ਵੀ ਸੀ। ਉਹ ਸਿੱਧੇ ਹੀ manager ਦੇ ਕੈਬਨ ਵਿੱਚ ਜਾਂਦੇ ਨੇ ਅਤੇ ਉੱਥੇ ਜਾ ਕੇ ਕਹਿੰਦੇ ਨੇ ਕਿ ਤੂੰ ਜੋ ਕੱਲ੍ਹ ਮੇਰੇ ਨਾਲ ਕੀਤਾ ਉਹ ਬਿਲਕੁਲ ਵੀ ਮਾਫੀ ਦੇ ਲਾਇਕ ਨਹੀਂ ਹੈ। ਹੁਣ ਤੂੰ ਆਪਣੀ ਸਜ਼ਾ ਭੁਗਤਣ ਲਈ ਤਿਆਰ ਹੋ ਜਾ। ਰੇਸ਼ਮ ਸਿੰਘ manager ਨੂੰ ਕਹਿੰਦੇ ਨੇ ਕਿ ਤੈਨੂੰ manager ਦੇ ਪਦ ਤੋਂ ਹਟਾਇਆ ਜਾਂਦਾ ਹੈ ਅਤੇ ਤੇਰੀ ਥਾਂ 'ਤੇ ਉਸ ਕਲਰਕ ਅਜੇ ਨੂੰ manager ਬਣਾਇਆ ਜਾਂਦਾ ਹੈ। ਇਹ ਸੁਣ ਕੇ manager ਗੁੱਸੇ 'ਚ ਕਹਿੰਦਾ ਹੈ ਕਿ ਤੁਸੀਂ ਹੁੰਦੇ ਕੌਣ ਹੋ ਮੈਨੂੰ ਇਸ ਤਰ੍ਹਾਂ ਕਹਿਣ ਵਾਲੇ?
ਰੇਸ਼ਮ ਸਿੰਘ ਉਹਨੂੰ ਦੱਸਦਾ ਕਿ ਮੈਂ ਇਸ bank ਦਾ ਮਾਲਕ ਹਾਂ, ਤੂੰ ਮੈਨੂੰ ਮਾਲਕ ਹੀ ਸਮਝ, ਕਿਉਂਕਿ bank ਦੇ 60% ਸ਼ੇਅਰ ਹਨ ਮੇਰੇ ਕੋਲੇ ਤੇ ਜੇ ਮੈਂ ਚਾਹਾਂ ਤਾਂ ਤੈਨੂੰ ਹਟਾ ਸਕਦਾ। ਇਸ ਤੋਂ ਬਾਅਦ ਉਹ ਵਿਅਕਤੀ ਜੋ ਰੇਸ਼ਮ ਦੇ ਨਾਲ ਆਇਆ ਸੀ, ਆਪਣਾ ਬਰੀਫਕੇਸ ਖੋਲ੍ਹਦਾ ਤੇ ਉਹਦੇ ਵਿੱਚੋਂ ਇੱਕ ਡਾਕੂਮੈਂਟ ਕੱਢਦਾ, ਜਿਹੜਾ ਕਿ ਅਜੇ ਦੀ ਪ੍ਰਮੋਸ਼ਨ ਦਾ ਸੀ। ਉਹ ਇੱਕ ਹੋਰ ਡਾਕੂਮੈਂਟ ਕੱਢਦਾ ਤੇ manager ਨੂੰ ਦੇ ਦਿੰਦਾ। ਉਹ ਕਹਿੰਦਾ ਕਿ ਜੇ ਤੂੰ ਚਾਹੇ ਤਾਂ ਫੀਲਡ ਵਿੱਚ ਕੰਮ ਕਰ ਸਕਦਾ ਹੈ, ਜੇ ਨਹੀਂ ਕਰਨਾ ਤਾਂ ਤੂੰ ਇੱਥੋਂ ਜਾ ਸਕਦਾ ਹੈ, ਪਰ ਹੁਣ ਤੂੰ manager ਨਹੀਂ ਰਿਹਾ। ਇਹ ਗੱਲ ਸੁਣ ਕੇ manager ਦੇ ਪਸੀਨੇ ਛੁੱਟ ਜਾਂਦੇ ਨੇ ਤੇ ਉਹ ਰੇਸ਼ਮ ਸਿੰਘ ਤੋਂ ਆਪਣੀ ਕੱਲ੍ਹ ਵਾਲੀ ਗਲਤੀ ਲਈ ਹੱਥ ਜੋੜ ਕੇ ਮਾਫੀ ਮੰਗਣ ਲੱਗਦਾ ਹੈ। ਰੇਸ਼ਮ ਸਿੰਘ ਉਹਨੂੰ ਕਹਿੰਦੇ ਨੇ ਕਿ ਮੈਂ ਤੈਨੂੰ ਮਾਫ ਨਹੀਂ ਕਰ ਸਕਦਾ, ਕਿਉਂਕਿ ਜੋ ਤੂੰ ਗਲਤੀ ਕੱਲ੍ਹ ਕੀਤੀ ਸੀ ਨਾ, ਉਹ ਤਾਂ ਇਸ bank ਦੀ ਪਾਲਿਸੀ ਦੇ ਹੀ ਖਿਲਾਫ ਹੈ। ਮੇਰੇ bank ਵਿੱਚ ਅਮੀਰ ਜਾਂ ਗਰੀਬ ਕਿਸੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਜਾ ਸਕਦਾ। ਰੇਸ਼ਮ ਸਿੰਘ ਕਹਿੰਦੇ ਨੇ ਕਿ ਮੈਂ ਤਾਂ ਤੇਰੇ ਉੱਤੇ ਰਹਿਮ ਕਰ ਰਿਹਾ ਜੋ ਤੈਨੂੰ ਅਜੇ ਵੀ bank ਵਿੱਚ ਕੰਮ ਕਰਨ ਦੇ ਰਿਹਾ, ਨਹੀਂ ਤਾਂ ਜੇ ਮੈਂ ਚਾਹਾਂ ਤਾਂ ਤੈਨੂੰ bank 'ਚੋਂ ਕੱਢ ਵੀ ਸਕਦਾ। ਉਹ ਸੰਦੀਪ ਨੂੰ ਕਹਿੰਦੇ ਨੇ ਕਿ ਮੈਂ ਤੇਰੀ ਪਹਿਲੀ ਗਲਤੀ ਸਮਝ ਕੇ ਤੈਨੂੰ ਇਸ ਵਾਰ ਮਾਫ ਕਰ ਰਿਹਾ ਤੇ ਅੱਗੇ ਤੋਂ ਜੇ ਕੋਈ ਗਾਹਕ bank ਵਿੱਚ ਆਉਂਦਾ ਉਹਨੂੰ ਉਹਦੇ ਕੱਪੜਿਆਂ ਤੋਂ ਜੱਜ ਨਹੀਂ ਕਰਨਾ। ਸੰਦੀਪ ਹੱਥ ਜੋੜ ਕੇ ਉਸ ਤੋਂ ਮਾਫੀ ਮੰਗਦੀ ਹੈ ਤੇ ਕਹਿੰਦੀ ਹੈ ਕਿ ਸਰ, ਮੈਨੂੰ ਮਾਫ ਕਰ ਦਿਓ। ਹੁਣ ਰੇਸ਼ਮ ਸਿੰਘ ਉਸ ਵਿਅਕਤੀ ਨਾਲ bank 'ਚੋਂ ਜਾਣ ਲੱਗਦੇ ਨੇ ਤੇ ਜਾਂਦੇ ਜਾਂਦੇ ਕਹਿ ਕੇ ਜਾਂਦੇ ਨੇ ਕਿ ਅੱਗੇ ਤੋਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ, ਮੈਂ ਵਿੱਚ ਵਿੱਚ ਦੀ bank ਵਿੱਚ ਆਪਣੇ ਬੰਦੇ ਚੈਕਿੰਗ ਲਈ ਭੇਜਦਾ ਰਵਾਂਗਾ। ਇਹ ਕਹਿ ਕੇ ਉਹ ਉੱਥੋਂ ਚਲੇ ਜਾਂਦੇ ਨੇ। ਹੁਣ bank ਦਾ ਪੂਰਾ ਸਟਾਫ ਇਸ ਬਾਰੇ ਗੱਲ ਕਰ ਰਿਹਾ ਸੀ ਅਤੇ ਸੋਚ ਰਿਹਾ ਸੀ ਕਿ ਹੁਣ ਤਾਂ ਚੰਗੀ ਤਰ੍ਹਾਂ ਕੰਮ ਕਰਨਾ ਪਵੇਗਾ, ਕਿਤੇ ਅਗਲੀ ਵਾਰ ਉਹਨਾਂ ਦਾ ਨੰਬਰ ਨਾ ਆ ਜਾਵੇ। ਇਹ ਗੱਲ ਨੂੰ ਸੋਚ ਕੇ ਹੁਣ ਹਰ ਕੋਈ bank ਵਿੱਚ ਚੰਗੀ ਤਰ੍ਹਾਂ ਕੰਮ ਕਰਨ ਲੱਗਦਾ ਹੈ। ਇਹ ਸੀ ਅੱਜ ਦੀ ਕਹਾਣੀ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਸੁਣਾਉਣ ਦਾ ਉਦੇਸ਼ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਜਾਂ ਉਹਨਾਂ ਨੂੰ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀਆਂ ਸਿਰਫ ਤੁਹਾਨੂੰ ਕੁਝ ਸਿਖਾਉਣ ਲਈ ਹੀ ਸੁਣਾਈਆਂ ਜਾਂਦੀਆਂ ਨੇ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਨਾਲ। ਧੰਨਵਾਦ ਜੀ।